ਬਾਈ ਸਤਿ ਸ਼੍ਰੀ ਅਕਾਲ, ਮੈਂ ਮੁੰਡਾ ਜੀਤਾ ਜੀ ਬਰਗੜੀਆ। ਤੁਹਾਨੂੰ ਅੱਜ ਨਾਟਕਾ ਟਰੈਕਟਰ ਬਾਰੇ ਦੱਸ ਰਿਹਾ ਜੀ ਵੀ ਰੰਗ ਵੀ ਆਪ ਕੀਤਾ ਅਤੇ ਮਗਰਿਆੜਾਂ ਦੇ ਚਾਦਰਾਂ ਵੀ ਆਪ ਲਾਈਆਂ ਅਤੇ ਇਹਦੇ ਆ ਬਰੇਕਾਂ ਸੁੱਕੀਆਂ ਕਰੀਆਂ ਜੀ। ਪਹਿਲਾਂ ਹੁੰਦੀਆਂ ਤੇਲ ਵਾਲੀਆਂ ਬਰੇਕਾਂ, ਹੁਣ ਸੁੱਕੀਆਂ ਬਰੇਕਾਂ ਕਰੀਆਂ, ਤੁਹਾਨੂੰ ਦਿਖਾਉਂਦੇ ਹਾਂ। ਆਹ ਦੇਖੋ ਜੀ, ਨਾਟ ਗਿਆਰਾਂ ਘਰੀ ਆਪ ਹੀ ਕਸਟ ਲਾ ਕੇ ਰੰਗ ਕੀਤਾ ਜੀ। ਰੰਗ ਕਰਨ ਦਾ ਤਿਆਰੀ 'ਚ ਆ, ਰੰਗ ਕਰਨ ਘਰੀ। ਦੇਖੋ ਜੀ, ਚੰਗੀ ਤਰ੍ਹਾਂ ਦੇਖੋ, ਤੁਹਾਨੂੰ ਮੈਂ ਦਿਖਾਉਣਾ ਸਾਰੇ ਇਹਦੀ ਵੀਡੀਓ। ਕਸ਼ਟ ਘਰੇ ਲਿਆ ਕੇ ਘਰੀ ਤਿਆਰ ਕੀਤਾ ਜੀ, ਰੰਗ ਲਾਇਆ। ਬਾਕੀ ਆਹ ਦੇਖੋ ਜੀ, ਇਹਦੇ ਪਹਿਲਾਂ ਤਾਂ ਹੁੰਦੇ ਸੀ ਆਪਣੀਆਂ ਤੇਲ ਵਾਲੀਆਂ ਬਰੇਕਾਂ, ਉਹਦੀਆਂ ਬੁੱਕੀਆਂ ਬਾਕੀਆਂ ਪਾੜ ਜਾਂਦੀਆਂ ਸੀ। ਤੁਹਾਨੂੰ ਇਹਦੇ ਬਾਰੇ ਦਿਖਾ ਰਹੇ ਵੀਡੀਓ। ਇਹ ਸੁੱਕੀਆਂ ਬਰੇਕਾਂ ਕਰੀਆਂ ਜੀ ਨਾਟ ਗਿਆਰਾਂ ਦੀਆਂ। ਆਹ ਦੇਖੋ ਜੀ, ਆਹ ਰਾੜਾਂ ਲੱਗੀਆਂ ਵੀਆਂ ਅਤੇ ਆਹ ਦੇਖੋ ਜੀ, ਰਾੜਾਂ ਸੁੱਕੀ ਇੱਧਰੋਂ ਹਿਲਦੀਆਂ। ਦੇਖੋ ਜੀ, ਸੁੱਕੇ ਬ੍ਰੇਕ ਆ ਜੀ, ਬਹੁਤ ਵਧੀਆ ਬ੍ਰੇਕ ਦੱਸਦੇ ਜੀ। ਤਿੰਨ ਚਾਰ ਟਰੈਕਟਰ ਨੇ ਹੋਰ ਵੀ ਕਰਵਾਇਆ ਇਹਨਾਂ ਨੇ ਪਿੰਡੋਂ। ਬਹੁਤ ਵਧੀਆ ਬ੍ਰੇਕਾਂ ਜੀ, ਸੁੱਕੀਆਂ ਬ੍ਰੇਕਾਂ, ਕੋਈ ਬੋਕੀਆਂ ਨਹੀਂ ਲੀਕ ਕਰਨੀਆਂ। ਅੱਗੇ ਇੱਥੇ ਲੱਗਿਆ ਹੁੰਦੀ ਸੀ ਬੋਕੀਆਂ, ਉਹ ਪਾੜ ਜਾਂਦੀਆਂ ਸੀ, ਲੀਕ ਹੋ ਜਾਂਦੀਆਂ ਛੇਤੀ, ਅਤੇ ਤਾਂ ਕਰਕੇ ਇਹਨਾਂ ਨੇ ਇਹ ਕਰਵਾਇਆ ਜੀ। ਇਹਦੇ 'ਤੇ ਖਰਚਾ ਆਇਆ ਜੀ ਤਿੰਨ ਕੁ ਹਜ਼ਾਰ ਰੁਪਇਆ ਦੋਨਾਂ ਬ੍ਰੇਕਾਂ 'ਤੇ। ਰਾੜਾਂ ਪਵਾ ਕੇ ਦੇਖੋ ਜੀ ਸਮਾਰ ਕੇ ਚੰਗੀ ਤਰ੍ਹਾਂ। ਅਤੇ ਮੈਂ ਆਇਆ ਸੀ ਅੱਜ, ਮੈਂ ਕਿਹਾ ਚੱਲ ਜਾਣਕਾਰੀ ਗਾਹਾਂ ਦੱਸ ਦਿੰਦੇ ਹਾਂ, ਕਿਸੇ ਵੀਰ ਨੇ ਕਰਾਉਣੀ ਹੋਣ ਅਤੇ ਆਪਣੇ ਨਾਲ ਕੰਟੈਕਟ ਕਰ ਲੈਣ। ਠੀਕ ਹੈ ਜੀ। ਹੁਣ ਤਾਂ ਜੀ ਤੁਹਾਨੂੰ ਪਹਿਲਾ ਭਾਗ ਹੈ ਜੀ, ਬਾਕੀ ਦੂਜਾ ਭਾਗ ਫਿਰ ਤੁਹਾਨੂੰ ਜਦੋਂ ਰੰਗ ਹੋ ਗਿਆ ਉਦੋਂ ਵਿਖਾਵਾਂਗੇ ਜੀ। ਬਾਕੀ ਜਿਹੜੀ ਆ ਚਾਦਰ ਆ ਜੀ, ਇਹ ਵੀ ਆਪਾਂ ਉਹਨਾਂ ਨੇ ਘਰੇ ਕੱਟ ਕੇ ਆਪ ਹੀ ਲਈ ਹੈ ਜੀ। ਆਹ ਦੇਖੋ ਜੀ ਧਿਆਨ ਨਾਲ, ਦੋਨੇ ਚਾਦਰਾਂ ਦੇ ਮਗਰਿਆੜਾਂ ਇਹਦੀਆਂ ਮਗਰਿਆੜਾਂ ਦੀਆਂ ਚਾਦਰਾਂ ਆਪਦੇ ਆਪ ਠੀਕ ਕੀਤੀਆਂ ਜੀ। ਦੂਜੀ ਦੂਜੀ ਚਾਦਰ ਦਿਖਾਉਣੀ ਜੀ।
ਦੋ ਕੁਆਂਟਲ ਦਾ ਹਿੱਸਾ, ਦੋ ਕੁਆਂਟਲ ਦਾ ਆਰਾਮ ਹੈ।
ਆਹ ਦੇਖੋ ਜੀ, ਤੁਹਾਨੂੰ ਅਗਲੀ ਵੀਡੀਓ ਤੋਂ ਬਾਅਦ ਚ ਬਣਾ ਕੇ ਦਿਖਾਵਾਂਗੇ ਜਿਹਦੇ ਰੰਗ ਹੋ ਗਿਆ ਜੀ। ਇਹ ਆਪ ਹੀ ਘਰੇ ਕੀਤਾ ਜੀ, ਆਪ ਹੀ ਘਰੇ ਕੀਤਾ ਰੰਗ ਇਹ। ਅਤੇ ਧੰਨਵਾਦ ਜੀ, ਵੱਧ ਤੋਂ ਵੱਧ ਸ਼ੇਅਰ ਕਰਨਾ ਵੀਡੀਓ ਨੂੰ। ਓਕੇ ਜੀ।